ਫਰੈਂਡ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਸਰਬ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਬਟਾਲੇ ਸ਼ਹਿਰ ਦੇ ਨਾਲ ਹੀ ਬਿਲਕੁਲ ਵੀਰ ਜੀ ਉਹਨਾਂ ਦਾ ਪਿੰਡ ਹੈ, ਨਾਲ ਹੀ ਘਸੀਟਪੁਰਾ ਵਾ ਇੱਕ ਪਾਸੇ ਰੋਡ ਦੇ ਤੇ ਇੱਕ ਪਾਸੇ ਵੀਰ ਜੀ ਉਹਨਾਂ ਦਾ ਪਿੰਡ ਕੋਟਲਾ ਸਰਬ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਤੁਹਾਨੂੰ ਵਿਖਾਉਣੇ ਆ। ਦੋ ਗਾਵਾਂ ਤੁਹਾਨੂੰ ਦਿਖਾਉਣੀਆਂ, ਇੱਕ ਸੱਜਰ ਸੂਈ ਤੇ ਇੱਕ ਬੱਚੇ ਤੋਂ ਬਿਨਾਂ, ਤੇ ਇੱਕ ਆ ਚੰਗੀ ਨਸਲ ਦਾ ਘੋੜਾ ਤੁਹਾਨੂੰ ਦਿਖਾਵਾਂਗੇ। ਆਹ ਦੇਖ ਸਕਦੇ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਠੀਕ।
ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਵੀਰ ਜੀ, ਵੇਖ ਕੇ ਆਏ।
ਠੀਕ ਹੈ।
ਹਾਂਜੀ
ਤੇ ਅੱਜ ਫਿਰ ਦੋ ਗਾਵਾਂ ਤੇ ਅੱਜ ਘੋੜਾ ਵੀ ਪਾ ਦੇਣਾ ਜੀ।
ਹਾਂਜੀ, ਘੋੜਾ ਪਾ ਦੇਣਾ ਇਹ ਆਪਾਂ ਰੱਖ ਕੇ ਮੁੰਡਾ ਸਾਂਭਦਾ ਤੇ
ਠੀਕ ਹੈ, ਠੀਕ। ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਸਲਵਿੰਦਰ ਸਿੰਘ, ਪਿੰਡ ਕੋਟਲਾ ਸਰਬ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ। ਤੇ ਬਟਾਲਾ ਬਿਲਕੁਲ ਲਾਗੇ ਹੀ ਆ ਨਾ ਇੱਥੋਂ ਆਪਾਂ?
ਉਹ ਪੰਜ ਕਿਲੋਮੀਟਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਪਹਿਲਾਂ ਘੋੜਾ ਹੀ ਵਿਖਾ ਦਈਏ ਫਿਰ।
ਘੋੜਾ ਵਿਖਾ ਲੈਣਾ।
ਠੀਕ ਹੈ, ਤੇ ਇੱਕ ਵਾਰੀ ਫੋਨ ਨੰਬਰ ਵੀ ਬੋਲ ਹੀ ਦਿਓ।
ਹਾਂਜੀ, ਬਿਆਸੀ ਛੇ ਉਣੰਜਾ ਸਤਾਈ ਸੱਤ ਪੰਜਾਹ।
ਹਾਂਜੀ, ਠੀਕ ਹੈ ਜੀ। ਆਹ ਵਾਲਾ ਜਿਹੜਾ ਵਾ ਘੋੜਾ ਤੁਹਾਨੂੰ ਦਿਖਾਉਣਾ ਵਾ, ਚਿੱਟੇ ਰੰਗ ਦਾ ਘੋੜਾ ਆ ਜਿਹੜਾ ਪੂਰਾ। ਦੱਸੀਏ ਵੀਰ ਜੀ ਇਹਦੇ ਬਾਰੇ,
ਦੱਸੋ ਦੱਸੋ।
ਇਹਦੀ ਡਿਟੇਲ ਦੱਸ ਦਿਓ ਸਾਰੀ।
ਇਹ ਵੀਰ ਜੀ ਅਠਾਈ ਮਹੀਨੇ ਦਾ ਆ ਜੇ।
ਅੱਛਾ, ਅਠਾਈ ਮਹੀਨਿਆਂ ਦਾ ਵਾ।
ਹਾਂਜੀ ਹਾਂਜੀ, ਇਹ ਜਗਰਾਜ ਦਾ ਬੱਚਾ ਜੇ, ਬਾਬੇ ਜਾਤ ਕੋਟੀਏ ਦੇ ਘੋੜੇ ਦਾ।
ਠੀਕ ਹੈ ਜੀ,
ਹਾਂਜੀ, ਬਿੱਲੋ ਇਹਦੀ ਮਾਂ ਜੇ।
ਠੀਕ ਹੈ।
ਹਾਂਜੀ,
ਤੇ ਮੇਲੇ ਮੁੱਲਿਆਂ 'ਚ ਖੜਿਆ ਕਦੀ ਕਿ ਨਹੀਂ?
ਖੜਿਆ ਵੀਰ ਜੀ, ਆ ਵਿਸਾਖੀ ਤੇ ਖੜਿਆ ਹੈਗਾ, ਐਰਕਾ ਹੀ ਖੜਿਆ ਹੈਗਾ।
ਅੱਛਾ,
ਹਾਂਜੀ, ਉਹ ਵੀ ਮੁੰਡੇ ਨੂੰ ਸੌਂਕ ਹੀ ਆਂਦਾ ਇਹ ਖੜਨਾ ਖੜਨਾ ਵਾ, ਤਾਂ ਕਰਕੇ।
ਠੀਕ ਹੈ, ਠੀਕ ਹੈ।
ਹਾਂਜੀ, ਬੱਚਾ ਅਜੇ ਤੇ।
ਤੇ ਅਜੇ ਤੇ ਹੋ ਅਜੇ ਤੇ ਜਵਾਨ ਹੋ ਜਾਊਗਾ ਹੋਰ, ਹਨਾ?
ਹਾਂਜੀ ਹਾਂਜੀ ਹਾਂਜੀ,
ਹਾਂ, ਦੇਖ ਸਕਦੇ ਜੀ, ਚੰਗੀ ਨਸਲ ਦਾ ਘੋੜਾ ਹੈ। ਰੀਝ ਨਾਲ ਸਾਂਭਿਆ ਵੀਰ ਜੀ ਹੁਣਾਂ ਨੇ। ਅੱਗੇ ਕਾਫੀ ਸ਼ੌਂਕ ਨਾਲ ਹੋਰ ਵੀ ਰੱਖੇ ਹੁੰਦੇ ਸੀ, ਉਹ ਵੇਚਤੇ ਆ। ਅਜੇ ਲੈ ਆਓ। ਅਜੇ ਅਠਾਈ ਮਹੀਨੇ ਦੀ ਉਮਰ ਦੱਸਦੇ, ਅਜੇ ਹੋਰ ਜਵਾਨ ਹੋ ਜਾਣਾ ਵਾ।
ਫੋਨ ਤੇ ਵੇਖ ਸਕਦਾ ਵਾ ਬੈਠ।
ਤੇ ਮੁੱਲ ਇਹਦਾ ਫਿਰ?
ਮੁੱਲ ਵੀਰ ਜੀ ਫੋਨ ਤੇ ਦੱਸ ਦਾਂਗੇ ਡਿਟੇਲ ਕੋਈ ਵੀ ਆ ਡਿਟੇਲ।
ਠੀਕ, ਕੁਛ ਵੀ ਹੋਰ ਜੇ ਕਿਸੇ ਨੇ ਪੁੱਛਣਾ ਨਾ ਫੋਨ ਤੇ ਕੋਈ ਪੁੱਛ ਲੈਣਾ, ਕੋਈ ਚੀਜ਼ ਦੱਸਣ ਵਾਲੀ ਰਹਿ ਗਈ ਆ ਜਾਂ ਕਿਸ ਤਰ੍ਹਾਂ ਵੀ ਆ, ਤੇ ਕੋਈ ਵੀਰ ਇੱਥੇ ਆਣ ਕੇ ਵੀ ਵੇਖੇ ਇੱਕ ਵਾਰੀ, ਹਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਕਾਫੀ ਖੂਬਸੂਰਤ ਆ ਜਿਹੜਾ ਇੱਥੇ ਸੋਹਣਾ ਲੱਗਦਾ ਬੱਚਾ, ਤੇ ਚੰਗਾ ਸਾਂਭਿਆ ਵੀ ਤੁਸੀਂ, ਚੰਗੀ ਰੀਝ ਨਾਲ ਆ।
ਬਿਲਕੁਲ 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 ਵੀਰ ਜੀ, ਬਹੁਤ ਸਾਂਭਿਆ।
ਠੀਕ ਆ, ਤੇ ਚਲੋ ਗਾਵਾਂ ਵੀ ਦਿਖਾ ਦਈਏ ਫਿਰ ਇੱਕ ਵਾਰੀ ਆ ਫਿਰ ਤੋਂ ਦੇਖ ਸਕਦੇ ਜੇ।
ਹਾਂਜੀ ਹਾਂਜੀ,
ਤੇ ਗਾਂ ਜਿਹੜੀ ਸੱਜਰ ਸੂਈ ਆ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਕੋਈ ਦਸ ਦਿਨ ਹੋ ਗਏ ਜੇ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਇਹਦੇ ਥੱਲੇ ਤੇਰਾਂ ਕਿਲੋ ਹੈਗਾ, ਪਰ ਹੁਣ ਸਾਡੇ ਕੋਲ ਆਣ ਕੇ ਨਾ ਅਸੀਂ ਪਰਸੋਂ ਦੀ ਲਿਆਂਦੀ ਆ, ਘਟ ਗਈ ਆ, ਕਿਲੋ ਕਿਲੋ ਖੰਡ ਘਟ ਗਈ ਆ।
ਅੱਛਾ,
ਦੁੱਧ ਉਤਰਾ ਬਾਰਾਂ ਕਿਲੋ ਰਾਤੀ ਅਸੀਂ ਚੋਇਆ ਵਾ ਦੋ ਡੰਗ।
ਕਿੰਨਾ ਹੁਣ? ਅੱਛਾ, ਬਾਰਾਂ ਲੀਟਰ ਘਰੇ ਚੋ ਲਿਆ ਬਿਲਕੁਲ ਦੋ ਟਾਈਮ।
ਹਾਂ ਸਵੇਰੇ ਬਿਲਕੁਲ ਬਿਲਕੁਲ ਕਿਲੋ ਘਟੀ ਆ।
ਅੱਛਾ, ਤੇ ਕਿੰਨਾ ਕੁ ਤੇਰਾ ਦੁੱਧ ਚਵਾਈ ਜਾਊਗੀ ਇਹ?
ਹਾਂ ਦੁੱਧ ਵੇਖੋ ਵੀਰ ਜੀ, ਉਹ ਤਾਂ ਪੰਦਰਾਂ ਕਿਲੋ ਕਹਿੰਦੇ ਆ, ਪਰ ਕਹਿ ਨਹੀਂ ਸਕਦੇ ਆਪਾਂ ਪੰਦਰਾਂ ਕਿਲੋ ਵੀ ਜਿੰਨਾ ਅਸੀਂ ਸਾਡੇ ਕੋਲ ਆ ਉਨਾ ਅਸੀਂ ਬਾਰਾਂ ਕਿਲੋ ਹੀ ਦੱਸਾਂਗੇ ਜੀ।
ਠੀਕ ਆ। ਤੇ ਸੂਈ ਨੂੰ ਕਿੰਨੇ ਦਿਨ ਹੋਏ ਆ?
ਹਾਂਜੀ, ਸੋ ਇਹਨੂੰ ਦਸ ਦਿਨ ਹੋ ਗਏ ਜੀ।
ਬੱਚਾ ਇਹਦਾ ਉਹ ਬੈਠਾ ਹੈ, ਬੱਚਾ ਬੈਠਾ, ਤਾਜ਼ਾ ਹੀ ਬੱਚਾ ਵਾ।
ਬੱਚਾ ਹੋਵੇ ਬੈਠਾ ਹੈ ਪੱਟੀ ਦਾ
ਆਹ ਦੇਖ ਸਕਦੇ, ਬਿਲਕੁਲ ਤਾਜ਼ਾ ਹੀ ਬੱਚਾ ਜਿਹੜਾ ਹਜੇ। ਤੋਰ ਦੋ ਵੀਰ ਜੀ ਇੱਕ ਨਹੀਂ। ਬਾਕੀ ਕੱਦ ਜਿਹੜਾ ਇਹਦਾ ਮੀਡੀਅਮ ਆ, ਨਾ ਬਹੁਤੇ ਵੱਡਿਆਂ 'ਚ ਤੇ ਨਾ ਬਹੁਤੇ ਛੋਟਿਆਂ 'ਚ ਆ।
ਜਰਸੀ ਪਿਓਰ
ਤੇ ਹੈ ਜਰਸੀਆਂ ਵਾਲਾ ਕੱਦ ਆ ਜਿਹੜਾ ਇਹਦਾ, ਜਰਸੀ ਜੀ ਆ। ਆ ਜਾ ਲੈ ਆਓ ਜੀ।
ਹੈ ਵੀ ਠੰਡੀ ਸੀਲ ਜੀ, ਕੋਈ ਵੰਗਾ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਇਸ ਤਰ੍ਹਾਂ ਵਸਾ ਛੱਡ ਆਰਾਮ ਨਾਲ ਪਿਆ।
ਤੇ ਕਿੰਨਾ ਕੁ ਫਿਰ ਇਹਦਾ ਮੁੱਲ ਰੱਖਦੀ ਹੈ ਵੀਰ ਜੀ?
ਇਹਦਾ ਵੀਰ ਜੀ ਮੁੱਲ ਚਾਲੀ ਹਜ਼ਾਰ ਰੁਪਇਆ ਕਰ ਦਾਂਗੇ।
ਚਾਲੀ ਹਜ਼ਾਰ।
ਹਾਂਜੀ
ਤੇ ਵਿੱਚੋਂ ਕਰਨਾ ਕੋਈ ਮਾਨਤਾਨ?
ਕਰ ਦਾਂਗੇ ਵੀਰ ਜੀ,
ਕਿੰਨਾ?
ਦੋ ਘਟਾ ਲਓ,
ਅੱਛਾ, ਅਠੱਤੀ ਹਜ਼ਾਰ ਦੀ ਦੇ ਦੋਗੇ।
ਅਠੱਤੀ ਦੇ ਦਿਓ।
ਚਲੋ ਬਾਕੀ ਕੋ ਫੋਨ ਲਾਵੇ ਹਨਾ, ਮਾਨਤਾਨ ਮੌਕੇ ਤੇ ਕਰ ਦੋਗੇ ਹਨਾ।
ਫੋਨ ਲਾਵੇ ਕੋਈ ਗੱਲ ਨਹੀਂ, ਬਿਲਕੁਲ ਬਿਲਕੁਲ ਕਰਾਂ।
ਇੱਕ ਵਾਰੀ ਹਵਾਨਾ ਇਹਦਾ ਫਿਰ ਤੋਂ ਲਾਗੇ ਤੋਂ ਦੇਖ ਸਕਦੇ ਜੇ। ਠੀਕ ਆ। ਤੇ ਹੁਣ ਆਹ ਜਿਹੜੀ ਗਾਂ ਆਪਣੇ ਕੋਲ ਇੱਕ,
ਇਹਦਾ ਬੱਚਾ ਮਰ ਗਿਆ ਜੇ।
ਅੱਛਾ ਇਹ ਬੱਚੇ ਤੋਂ ਬਿਨਾਂ ਹੀ ਆ।
ਹਾਂਜੀ, ਇਹ ਬੱਚੇ ਤੋਂ ਬਗੈਰ ਜੇ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਥੱਲੇ ਛੇ ਕਿਲੋ ਜੇ ਪੱਕਾ।
ਛੇ ਕਿਲੋ ਹੈਗਾ।
ਹਾਂਜੀ, ਇੱਕ ਹੀ ਟਾਈਮ ਚ ਉਹਨੇ ਜੇ।
ਅੱਛਾ, ਇੱਕੋ ਟਾਈਮ ਹੀ ਚੋਂਦੇ ਕਹਿੰਦੇ, ਤੇ ਛੇ ਕਿਲੋ ਦੁੱਧ ਆ।
ਹਾਂਜੀ ਹਾਂਜੀ,
ਬਾਕੀ ਦੁੱਧ ਦੀ ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ।
ਪਹਿਲਣ ਬੈਠ ਜੇ
ਪਹਿਲਾ ਹੀ ਸੂਆ ਇਹਦਾ। ਚਵਾਈ ਸਵੇਰੇ ਕਰਦੇ ਕਿ ਸ਼ਾਮ ਨੂੰ?
ਸਵੇਰੇ ਸਵੇਰੇ ਜੀ।
ਸਵੇਰੇ ਇਹਦੀ ਚਵਾਈ ਫਿਰ ਹੋਈ ਆ। ਹੁਣ ਵੀਡੀਓ ਬਣਾਉਣ ਦਾ ਟਾਈਮ ਹੀ ਦੁਪਹਿਰ ਦਾ ਵਾ, ਤੇ ਹੁਣ ਕੱਲ੍ਹ ਸਵੇਰੇ ਹੀ ਇਹਦੀ ਚਵਾਈ ਹੋਣੀ ਆ ਫਿਰ।
ਹਾਂਜੀ ਹਾਂਜੀ,
ਚਲੋ ਲੈ ਜਾਓ ਫਿਰ।
ਗਾਂ ਬੜੀ ਵੱਡੀ ਆ।
ਕੱਦ ਕਾਠ ਇਹਦਾ ਜਿਹੜਾ ਚੰਗਾ ਉੱਚਾ ਵਾ।
ਹਾਂ
ਬਾਕੀ ਜੇ ਇਹੋ ਜਿਹੀ ਵੈੜ ਕਿਤੇ ਗਾਂ ਤਿਆਰ ਹੁੰਦੀ ਆ ਤੇ ਚੰਗੀ ਰਕਮ ਦੀ ਤਿਆਰ ਹੋਣੀ ਆ।
ਮੁੱਲ ਫਿਰ ਇਹਦਾ ਵੀਰ ਜੀ?
ਮੁੱਲ ਵੀਰ ਜੀ ਪੰਦਰਾਂ ਹਜ਼ਾਰ ਕਰਦਾ ਜੇ ਮੈਂ ਇਹਦਾ।
ਅੱਛਾ, ਪੰਦਰਾਂ ਹਜ਼ਾਰ।
ਹਾਂ,
ਤੇ ਇਹ ਕਿੰਨੇ ਦੀ ਦੇ ਦੇਣੀ ਆ?
ਕਰ ਦਾਂਗੇ ਮਾਨਤਾ ਨੂੰ।
ਅੱਛਾ, ਮਾਨਤਨ ਕਰ ਦੋਗੇ।
ਹਾਂਜੀ, ਇਹ ਸੂਈ ਨੂੰ ਇਹ ਦੋ ਮਹੀਨੇ ਹੋਏ, ਬੱਚਾ ਮਰ ਗਿਆ ਤਾਂ ਗੱਲ ਹੋਰ ਕੋਈ ਨਹੀਂ ਹੈ।
ਠੀਕ ਹੈ, ਠੀਕ ਹੈ।
ਹਾਂ, ਤੇ ਦੂਜੀ ਗੱਲ ਇਹ ਜੇ ਲੱਤ ਜ਼ਰੂਰ ਚੁੱਕਦੀ ਜੇ ਰੱਸੀ ਪਾਉਣ ਲੱਗਿਆ।
ਚਲੋ ਬਾਕੀ। ਅੱਛਾ ਅੱਛਾ,
ਹਾਂਜੀ, ਮਾੜੀ ਲੱਤ ਚੁੱਕਦੀ ਹੈ ਰੱਸੀ ਪਾਉਣ।
ਠੀਕ ਹੈ। ਤੇ ਬਾਕੀ ਚੋਣ ਲੱਗਿਆ ਠੀਕ ਹੈ ਸਾਰੀ?
ਉਸ ਤਰ੍ਹਾਂ ਠੀਕ ਵਾ, ਕੋਈ ਗੱਲ ਨਹੀਂ।
ਅੱਛਾ, ਠੀਕ ਹੈ।
ਹਾਂ,
ਬਾਕੀ ਚਲੋ ਕੋਈ ਇੱਥੇ ਆਪਣੀ ਚਵਾਈ ਕਰਕੇ ਵੇਖ ਲਏ, ਹਨਾ।
ਬਿਲਕੁਲ ਆਪਣੀ ਚੁਆਈ ਖੜ ਕੇ ਫਿੱਟ ਵਾ ਕਿਸੇ ਦੇ ਲੈ ਜੇ, ਨਹੀਂ ਫਿੱਟ ਤੇ ਤਾਂ ਵੀ ਕੋਈ ਗੱਲ।
ਹਾਂਜੀ ਹਾਂਜੀ, ਤੇ ਠੀਕ ਹੈ ਵੀਰ ਜੀ।
ਹਾਂਜੀ
ਬਾਕੀ ਚਲੋ ਕੋਈ ਫੋਨ ਲਾਵੇ, ਬਾਕੀ ਮਾਨਤਾਨ ਤੇ ਮੌਕੇ ਤੇ ਹੋ ਹੀ ਜਾਣਗੇ।
ਹਾਂਜੀ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ।